ਦਿਲ ਦੀਆਂ ਗੱਲਾਂ ਦਾ ਅਗਲਾ ਭਾਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸ਼ੌਂਕੀ ਭਰਾ, ਦਰਸ਼ਕ ਵੀਰ ਦੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਜ਼ਰੂਰੀ ਗੱਲ ਕਰਨੀ ਸੀ। ਬਹੁਤ ਦਿਨ ਹੋ ਗਏ, ਬਹੁਤ ਭਰਾਵਾਂ ਦੇ ਫੋਨ ਆ ਰਹੇ ਸੀਗੇ। ਉਦੋਂ ਪਹਿਲਾਂ ਮੈਂ ਆਪ ਹੀ ਸਾਰਿਆਂ ਨੂੰ ਜਵਾਬ ਦੇਈ ਜਾਂਦਾ ਸੀ ਕਬੂਤਰ ਲੈਣ ਵਾਲਿਆਂ ਦੇ, ਵੀ ਬਾਈ ਕਿਸੇ ਖਿਡਾਰੀ ਤੋਂ ਕਬੂਤਰ ਦਵਾ ਦੇ, ਜਾਂ ਅੱਗੇ ਵੀ ਸਭ ਨੂੰ ਪਤਾ ਵੀ ਆਪਾਂ ਦਵਾ ਦਿੰਦੇ ਹਾਂ ਨਾ, ਗੱਲਬਾਤ ਕਰਕੇ ਜਿਵੇਂ ਮਰਜ਼ੀ ਅਗਲੇ ਨਾਲ, ਜ਼ਿੰਮੇਵਾਰੀ ਆਪਦੀ ਹੁੰਦੀ ਹੈ ਜਾਂ ਕਿਵੇਂ ਵੀ ਲਾ ਲਓ। ਤੇ ਚਲੋ ਅਗਲੇ ਨਾਲ ਆਪਣਾ ਲੈਣ ਦੇਣ ਜਿਵੇਂ ਮਰਜ਼ੀ ਹੋਵੇ ਹਨਾ, ਉਹ ਚੱਲੀ ਜਾਂਦਾ, ਸਾਰਿਆਂ ਨੂੰ ਪਤਾ ਹੀ ਆ ਵੀ ਹਰੇਕ ਕੰਮ ਦੇ ਵਿੱਚ ਚੱਲਦਾ। ਤੇ ਐਤਕੀ ਮੈਂ ਬਹੁਤ ਭਰਾਵਾਂ ਨੂੰ ਨਾ ਇਸੇ ਕਰਕੇ ਰੋਕਿਆ ਹੋਇਆ ਸੀ ਵੀ ਬਾਈ, ਕਿਉਂਕਿ ਇਹ ਤੋਂ ਪਹਿਲਾਂ ਘੁੰਮਣੀ ਬਿਮਾਰੀ ਬਹੁਤ ਜ਼ਿਆਦਾ ਨਾ ਪੂਰੇ ਪੰਜਾਬ ਦੇ ਵਿੱਚ ਹੀ ਆਈ ਆ, ਬਹੁਤ ਨਾਮੀ ਪਲੇਅਰਾਂ ਦੇ ਬਹੁਤ ਜ਼ਿਆਦਾ ਕਬੂਤਰ ਮਰ ਗਏ, ਸਾਰਿਆਂ ਨੂੰ ਪਤਾ ਹੋਣਾ, ਵਿੱਚ ਕਈਆਂ ਨੂੰ ਨਹੀਂ ਵੀ ਪਤਾ ਹੋਣਾ। ਤੇ ਉਹਦੇ ਕਰਕੇ ਮੈਂ ਜਿਹੜਾ ਜਵਾਬ ਦੇਈ ਜਾਂਦਾ ਸੀ, ਫੋਨ ਵੀ ਮੈਂ ਜਹਾਜ਼ ਲਾ ਕੇ ਰੱਖਿਆ ਹੋਇਆ ਸੀ ਕਾਫੀ ਦਿਨਾਂ ਦਾ ਐਰੋਪਲੇਨ ਮੋਡ ਤੇ, ਕਿਉਂਕਿ ਫੋਨ ਬਾਹਲੇ ਆਉਂਦੇ ਸੀ, ਫਿਰ ਨਹੀਂ ਚੱਕਿਆ ਜਾਂਦਾ, ਫਿਰ ਬੰਦਾ ਗੁੱਸਾ ਕਰਦਾ ਸੀ। ਤੇ ਹੁਣ ਮੈਂ ਦੁਬਾਰਾ ਇੱਕ ਨਾ ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ, ਕਿਉਂਕਿ ਮੈਨੂੰ ਬਾਹਲੇ ਮੇਰੀ ਵੀਡੀਓ ਬਾਹਲੇ ਬੰਦਿਆਂ ਨੂੰ ਚੰਗੀ ਨਹੀਂ ਲੱਗਣੀ ਇਹ, ਕਿਉਂਕਿ ਜਿਹੜੇ ਬੰਦਿਆਂ ਨੇ ਆਪਦੇ ਲੈਵਲ ਤੇ ਜਾਂ ਕੋਈ ਆਪਦਾ ਹੋਰ ਤਰ੍ਹਾਂ ਦਾ ਕੰਮ ਕਰਨਾ ਹੁੰਦਾ, ਉਹ ਸ਼ਾਇਦ ਵੀਡੀਓ ਨਾ ਵਧੀਆ ਲੱਗੇ। ਆਪਾਂ ਹਮੇਸ਼ਾ ਇਹ ਦੇਖੀਦਾ ਵੀ ਕਿਸੇ ਦਾ ਕਿੰਨਾ ਕੁ ਭਲਾ ਹੋ ਸਕਦਾ, ਕਿੰਨਾ ਕੁ ਆਪਾਂ ਕਰ ਸਕਦੇ ਹਾਂ, ਕੀ ਕਰ ਸਕਦੇ ਹਾਂ। ਤੇ ਉਹਨੂੰ ਮੱਦੇ ਨਜ਼ਰ ਰੱਖਦੇ ਆਪਾਂ ਇੱਕ ਡਿਸੀਜਨ ਲਿਆ, ਫੈਸਲਾ ਲਿਆ, ਜੋ ਜਿਵੇਂ ਦਰਸ਼ਕ ਭਰਾ ਚਾਹੁਣਗੇ ਉਵੇਂ ਹੋ ਜਾਊਗਾ। ਵੀ ਆਪਾਂ ਜੇ ਕਿਸੇ ਭਰਾ ਨੇ ਕਬੂਤਰ ਲੈਣੇ ਆ, ਕਿਸੇ ਨੇ ਵੀ ਲੈਣੇ ਹੁੰਦੇ ਆ, ਠੀਕ ਆ, ਮੈਂ ਬਾਈ ਪੈਸੇ ਅਗਲੇ ਤੋਂ ਐਡਵਾਂਸ ਪਵਾਇਆ ਕਰਨੇ ਆ, ਕਬੂਤਰ ਮੈਂ ਆਪਦੀ ਮਰਜ਼ੀ ਦੇ ਮੈਂ ਲਿਆ ਕੇ ਦਿਆ ਕਰਨੇ, ਕਿਤੋਂ ਲਿਆ ਕੇ ਦੇਵਾਂ, ਪੰਜ ਸੱਤ ਹਜ਼ਾਰ ਰੁਪਏ ਤੱਕ ਜੋੜੇ ਤੱਕ, ਇਹ ਤੋਂ ਵੱਧ ਨਹੀਂ ਆਪਾਂ ਕਬੂਤਰ ਕਿਸੇ ਨੂੰ ਵੀ ਲੈ ਕੇ ਦੇ ਸਕਦੇ, ਨਾ ਆਪਾਂ ਲੈਣੇ ਆ। ਜੇ ਕਿਸੇ ਨੇ ਕਿਸੇ ਖਿਡਾਰੀ ਤੋਂ ਸਿੱਧੇ ਸਾਹਮਣੇ ਲੈ ਕੇ ਆਉਣੇ, ਉਹ ਅਗਲੇ ਦੀ ਇੱਛਾ, ਉਹ ਅਗਲਾ ਹੀ ਜ਼ਿੰਮੇਵਾਰ ਹੋਊ ਅੱਜ ਤੋਂ ਬਾਅਦ। ਇਹ ਤੋਂ ਬਾਅਦ ਆਪਣੀ ਕਿਸੇ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ, ਠੀਕ ਆ। ਵੀ ਜਿਵੇਂ ਅੱਗੇ ਸੀ ਆਪਣਾ, ਚਲੋ ਆਪਣਾ ਗੁਰੂ ਮਹਾਰਾਜ ਨੇ ਇੱਜ਼ਤ ਵਧੀਆ ਰੱਖੀ ਆ ਵੀ ਲਾਂਭਾ ਨਹੀਂ ਕਿਸੇ ਦਾ ਆਇਆ। ਜੇ ਆਪਾਂ ਕਿਸੇ ਦੇ ਖਿਡਾਰੀ ਦੇ ਖੁੱਡੇ 'ਚੋਂ ਕਬੂਤਰ ਫੜ ਕੇ ਅਗਲੇ ਨੂੰ ਦਿੱਤੇ ਵੀ ਆ, ਪੈਸੇ ਅਗਲੇ ਨੂੰ ਲਏ ਵੀ ਆ, ਤਾਂ ਵਧੀਆ ਹੀ ਚੀਜ਼ ਮਿਲੀ ਆ। ਵੀ ਹੁਣ ਆਪਾਂ ਉਹ ਕੰਮ ਦੇ ਵਿੱਚ ਨਹੀਂ ਪੈਣਾ, ਕਿਉਂਕਿ ਆਪਾਂ ਨੂੰ ਆਇਆ ਵੀ ਆਪਦਾ ਵੀ ਆਪਾਂ ਕੰਮ ਕਰੀਏ। ਵੀ ਕਬੂਤਰ ਆਪਾਂ ਬਈ ਚਾਹੇ ਆਪਾਂ ਕਿਤੋਂ ਲੈ ਕੇ ਆਈਏ, ਕੁਛ ਕਰੀਏ, ਆਪਾਂ ਨਾ ਤਾਂ ਕਿਸੇ ਦਾ ਨਾਂ ਲਈਏ ਵੀ ਬਾਬੇ ਪੁੰਨੂ ਵਾਲਿਆ ਜੀ, ਇਹ ਬਾਬੇ ਧੰਨੇ ਵਾਲਿਆ ਜੀ, ਆ ਫਲਾਨੇ ਵਾਲਿਆ। ਮੈਂ ਸਿਰਫ ਇਹ ਗੱਲ ਦੀ ਜ਼ਿੰਮੇਵਾਰੀ ਦੇ ਸਕਦਾ ਵੀ ਕਬੂਤਰ ਉੱਡਣਗੇ, ਨਹੀਂ ਉੱਡਣਗੇ ਤਾਂ ਮੈਂ ਬੈਠਾ। ਮੈਂ ਤਾਂ ਇੰਨਾ ਕਹਿ ਸਕਦਾ ਵੀ ਜਦੋਂ ਮਰਜ਼ੀ ਬੰਦਾ ਆਪਾਂ ਨੂੰ ਆ ਕੇ ਕਬੂਤਰ ਵਾਪਸ ਕਰ ਸਕਦਾ, ਜਦੋਂ ਮਰਜ਼ੀ ਆ ਸਕਦਾ ਆਪਣੇ ਕੋਲੇ, ਹਨਾ। ਤੇ ਮੈਂ ਸਭ ਤੋਂ ਵੱਡੀ ਗੱਲ ਇਹ ਆ ਵੀ ਅਗਲੇ ਤੋਂ ਮੈਂ ਪੈਸੇ ਐਡਵਾਂਸ ਪਵਾਉਣੇ ਆ। ਮੇਰਾ ਸਕੈਨਰ ਜਿਵੇਂ ਅੱਗੇ ਮੈਂ ਪਾਇਆ ਸੀਗਾ, ਬਹੁਤ ਭਰਾ ਮੈਨੂੰ ਬਹੁਤ ਉਹਦਾ ਫਾਇਦਾ ਹੋਇਆ ਹੈ ਉਹ ਚੀਜ਼ ਦਾ, ਵੀ ਮੈਂ ਚੱਲਦੀਆਂ ਬਾਜ਼ੀਆਂ 'ਚ ਸਭ ਨੂੰ ਇਹ ਕਹਿਦਾ ਸੀ ਵੀ ਆਪਦੇ ਸਵਾਲ ਜਿਹੜੇ ਮਰਜ਼ੀ ਦੋ ਤਿੰਨ ਪੁੱਛ ਲਓ, ਮੈਂ ਤਾਂ ਪੰਜ ਸੌ ਰੁਪਈਆ ਬਾਈ ਗੂਗਲ ਪੇ ਕਰਾਊਂ ਅਗਲੇ ਤੋਂ। ਮੈਨੂੰ ਉਹਦਾ ਇਹ ਫਾਇਦਾ ਹੋਇਆ ਬਾਈ। ਤੇ ਚਲ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੇ ਫੋਨ ਲਾਇਆ, ਜਿਵੇਂ ਹਰੇਕ ਬੰਦਾ ਹੀ ਫੋਨ ਲਾਉਣ ਲੱਗ ਜਾਂਦਾ, ਉਹ ਬੰਦਿਆਂ ਦਾ ਫੋਨ ਨਹੀਂ ਆਇਆ ਮੈਨੂੰ, ਉਹਦਾ ਮੈਨੂੰ ਬਾਹਲਾ ਬੈਨੀਫਿਟ ਹੋਇਆ।
ਤੇ ਜਿਹੜੇ ਐਮਰਜੈਂਸੀ ਵਾਲੇ ਸੀ ਭਰਾ, ਜਿਨ੍ਹਾਂ ਨੂੰ ਲੋੜ ਸੀ, ਜਿਨ੍ਹਾਂ ਨੇ ਕੁਝ ਸਿੱਖਣਾ ਸੀ ਜਾਂ ਜਿਨ੍ਹਾਂ ਨੇ ਜ਼ਿੰਦਗੀ 'ਚ ਕੁਝ ਕਰਨਾ ਸੀ, ਉਹ ਬੰਦਿਆਂ ਨੇ ਜਿਨ੍ਹਾਂ ਨੂੰ ਲੋੜ ਸੀ ਵੀ ਹਾਂ ਆਪਣੇ 'ਤੇ ਵਿਸ਼ਵਾਸ ਸੀ ਵੀ ਇਹ ਬੰਦਾ ਸਹੀ ਦੱਸੂ, ਉਹ ਬੰਦਿਆਂ ਨੇ ਆਪਾਂ ਨੂੰ ਫੋਨ ਲਾਇਆ। ਪੰਜ ਸੌ ਰੁਪਏ ਆਪਾਂ ਨੂੰ ਗੂਗਲ ਪੇ ਕਰ ਦਿੰਦੇ ਸੀ ਤੇ ਆਪਾਂ ਅਗਲੇ ਨੂੰ ਦੱਸਦੇ ਵੀ ਰਹੇ ਹਾਂ, ਜਮਾਂ ਸਹੀ ਦੱਸਦੇ ਰਹੇ ਹਾਂ। ਤੇ ਬੰਦਿਆਂ ਨੇ ਵਿੱਚ ਵਰਤਿਆ ਤੇ ਦੱਸਿਆ ਵੀ ਵੀ ਹਾਂ ਬਾਈ ਆਹ ਚੀਜ਼ ਅਸੀਂ ਕਰੀ ਆ ਤੇ ਜਮਾਂ ਤੂੰ ਸਹੀ ਦੱਸਿਆ। ਮੈਨੂੰ ਉਹਦਾ ਬਹੁਤ ਫਾਇਦਾ ਹੋਇਆ। ਤੇ ਬਾਕੀ ਨਾਲੇ ਜਿਹੜਾ ਜਿਵੇਂ ਆਪਾਂ ਕਹਿੰਦੇ ਸਵਾਦ ਲੈਣ ਵਾਲੇ ਉਹ ਹਟ ਗਏ, ਬਹੁਤ ਫੋਨ ਘਟੇ। ਤੇ ਉਹੀ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਬਾਈ ਹੁਣ ਆਪਾਂ ਕਬੂਤਰਬਾਜੀ ਦੇ ਵਿੱਚ ਵੀ ਇਹ ਕੰਮ ਕਰ ਰਹੇ ਹਾਂ ਵੀ ਜੇ ਕਿਸੇ ਭਰਾ ਨੇ ਕਬੂਤਰ ਲੈਣੇ ਆ, ਹੁਣ ਬਹੁਤ ਬੰਦਿਆਂ ਦੇ ਫੋਨ ਆਉਂਦੇ ਹੁੰਦੇ ਬਾਈ ਦੋ ਚਾਰ ਹਜ਼ਾਰ ਰੁਪਏ ਤੱਕ ਦਵਾ ਦੇ ਯਾਰ ਜੋੜਾ, ਪੰਜ ਹਜ਼ਾਰ ਤੱਕ ਦਵਾ ਦੇ, ਸੱਤ ਹਜ਼ਾਰ ਤੱਕ ਜੋੜਾ ਦਵਾ ਦੇ। ਬਾਈ ਉਹ ਹੁਣ ਕਿਸੇ ਖਿਡਾਰੀ ਦੇ ਖੁੱਡੇ 'ਚ ਆਪਾਂ ਨਹੀਂ ਲੈ ਸਕਦੇ, ਨਹੀਂ ਦਿੰਦਾ ਬਾਈ ਅਗਲਾ। ਪਹਿਲੀ ਗੱਲ ਤਾਂ ਸਾਹਮਣੇ ਪਰਦੇ ਨਾਲ ਬੇਸ਼ੱਕ ਦੀ ਦੇ ਦਿੰਦਾ ਹੋਵੇ, ਜਿਵੇਂ ਮੇਰੇ ਵਰਗਾ ਵਗ ਗਿਆ ਚੱਕ ਲੈ ਵੀਹ ਪੱਠੇ ਜਾਂ ਵੀਹ ਪੱਠੀਆਂ ਉਹ ਦੇ ਦੇਵੇ, ਪਰ ਕਿਸੇ ਬੰਦੇ ਨੂੰ ਹੁਣ ਮੈਂ ਤੁਹਾਨੂੰ ਕਿਵੇਂ ਲੈ ਜਾਂ ਕਿਸੇ ਖਿਡਾਰੀ ਦੇ ਘਰੇ ਵੀ ਆਹ ਸੱਤ ਹਜ਼ਾਰ ਦਾ, ਅਗਲੇ ਦੀ ਰੈਪੂਟੇਸ਼ਨ ਡਾਊਨ ਹੁੰਦੀ ਆ, ਸਾਰਿਆਂ ਨੂੰ ਪਤਾ, ਅਗਲੇ ਦੇ ਨੰਬਰ ਡਾਊਨ ਹੁੰਦੇ ਆ। ਅਗਲਾ ਕਹਿੰਦਾ ਯਾਰ ਇਹ ਤਾਂ ਪੰਜ ਪੰਜ ਹਜ਼ਾਰ ਨੂੰ ਦੋ ਦੋ ਹਜ਼ਾਰ ਨੂੰ ਵੀ ਕਬੂਤਰ ਵੇਚਣ ਲੱਗ ਗਏ। ਚਲੋ ਵੇਚਦੇ ਵੀ ਸਾਰੇ ਨੇ, ਖਰੀਦਦੇ ਵੀ ਸਾਰੇ ਨੇ, ਕੰਮ ਸਾਰੇ ਹੀ ਚੱਲਦੇ ਆ। ਤੇ ਸੌ ਸੌ ਨਾਲ ਵੇ- ਵੇਚਣ ਨਾਲ ਤਾਂ ਕੋਈ ਉਹ ਨਹੀਂ ਹੁੰਦਾ ਵੀ ਆਪਦਾ ਪੈਸੇ ਤਾਂ ਵੱਟੋ। ਹੁਣ ਦਿੱਲੀ ਵਾਲੇ ਉਹ ਮੈਂ ਦੇਖਦਾ ਦਿੱਲੀ ਯੂਪੀ ਵਾਲੇ ਇੱਧਰੋਂ ਬਾਈ ਸੌ ਸੌ ਪੰਜਾਹ ਪੰਜਾਹ ਨੂੰ ਵੀ ਲੈ ਜਾਂਦੇ ਆ, ਉਹ ਇਕੱਠੇ ਲੈ ਕੇ ਜਾਂਦੇ ਸੌ ਸੌ ਦੋ ਦੋ ਸੌ ਕਬੂਤਰ ਉੱਥੇ ਲਿਜਾ ਕੇ ਆਪਾਂ ਨੂੰ ਕੀ ਪਤਾ ਕੀ ਕਰਦੇ ਆਪਣੇ ਕਬੂਤਰਾਂ ਦਾ, ਹਨਾ। ਇੱਥੇ ਹੁਣ ਆਪਾਂ ਨੂੰ ਪਤਾ ਵੀ ਆਪਦੇ ਭਰਾਵਾਂ 'ਚ ਦੇਵਾਂਗੇ ਤਾਂ ਅਗਲਾ ਡਾਊਗਾ ਤਾਂ ਸਹੀ, ਸਾਹਮਣੇ ਤਾਂ ਪਤਾ ਤਾਂ ਲੱਗੂ ਵੀ ਹਾਂ ਡਾਏ ਆ, ਤੇ ਉਹਨਾਂ ਨੂੰ ਵੀ ਪਤਾ ਲੱਗੂ, ਆਪਾਂ ਨੂੰ ਵੀ ਪਤਾ ਲੱਗੂ ਵੀ ਹਾਂ ਯਾਰ ਸਹੀ ਸੀ ਚੀਜ਼। ਤੇ ਉਹ ਚੀਜ਼ ਆ, ਜੇ ਕਿਸੇ ਭਰਾ ਨੇ ਕਬੂਤਰ ਲੈਣੇ ਆ ਬਾਈ ਮੈਨੂੰ WhatsApp 'ਤੇ ਅਠਾਨਵੇਂ ਸੱਤ ਸੌ ਅਠਾਹਠ ਸੱਤਰ ਅੱਠ ਸੌ ਉਨਾਸੀ, nine eight seven six eight seven zero eight seven nine ਬਾਈ ਮੈਨੂੰ ਮੈਸੇਜ ਕਰ ਲਿਓ WhatsApp 'ਤੇ, ਸਕੈਨਰ ਮੈਂ ਭੇਜ ਦੂੰ, ਜੋੜੇ ਦਾ ਰੇਟ ਦੱਸ ਦੂੰ ਵੀ ਇੰਨੇ ਦਾ ਆਊ। ਮੈਂ ਚਾਹੇ ਕਿਤੋਂ ਲੈ ਕੇ ਆਵਾਂ, ਕਿਤੋਂ ਲਿਆ ਨਾ ਲਿਆ ਕੇ ਦੇਵਾਂ, ਤੁਹਾਨੂੰ ਫੋਨ ਕਰ ਦੂੰ। ਹਾਂ ਦੋ ਦਿਨਾਂ ਦੇ ਵਿੱਚ ਬਾਈ ਤੁਹਾਨੂੰ ਕਬੂਤਰ ਲਿਜਾਣੇ ਪੈਣਗੇ, ਦੋ ਦਿਨਾਂ 'ਚ ਨਾ ਲੈ ਕੇ ਗਏ ਫਿਰ ਬਾਈ ਤੁਹਾਨੂੰ ਉਦੋਂ ਬਾਅਦ ਮਿਲਣੀ ਵੀ ਹੈ ਨਹੀਂ। ਉਦੋਂ ਬਾਅਦ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਫਿਰ ਇਹ ਨਹੀਂ ਪਤਾ ਤੁਹਾਡੇ ਹਿੱਸੇ ਕਿਹੜਾ ਕਬੂਤਰ ਆਵੇ, ਕਿਉਂਕਿ ਨਾ ਤਾਂ ਆਪਾਂ ਬਾ- ਕਬੂਤਰ ਘਰੇ ਬਾਹਲੇ ਰੱਖ ਸਕਦੇ ਹਾਂ। ਮੇਰਾ ਤਾਂ ਕਿਉਂਕਿ ਚਾਰ ਪੰਜ ਸਾਲ ਦਾ ਸਿਸਟਮ ਛੱਡਿਆ ਹੋਇਆ ਕਬੂਤਰ ਬਾਜ਼, ਮੈਂ ਕਬੂਤਰ ਛੱਡੇ ਬਈ ਆ ਇੱਕ ਤਰ੍ਹਾਂ ਦੇ। ਮੈਂ ਤਾਂ ਪੰਜ ਦਸ ਕਬੂਤਰ ਜਿਵੇਂ ਆਪਾਂ ਕਹਿ ਦਿੰਦੇ ਸ਼ੌਂਕ ਨੂੰ ਦਾਣੇ ਪਾਉਣ ਨੂੰ ਆਪਦਾ ਦ- ਦਿਲੋਂ ਆਪਦੀ ਚਣਕ ਜਿਹੀ ਆ ਜਿਹੜੀ ਉਹ ਬੁਝਾਉਣ ਖਾਤਰ ਰੱਖੇ ਵੇ ਆ। ਜੇ ਕਿਸੇ ਭਰਾ ਨੇ ਲੈਣੇ ਹੋਣਗੇ ਮੈਨੂੰ ਮੈਸੇਜ ਕਰ ਲਿਓ, ਨਾਲੇ ਤਾਂ ਬਾਈ ਤੁਹਾਡਾ ਫਾਇਦਾ, ਨਾਲੇ ਮੇਰਾ ਫਾਇਦਾ, ਨਾਲੇ ਜਿਹੜਾ ਕਬੂਤਰ ਵੇਚੂਗਾ ਉਹਦਾ ਫਾਇਦਾ। ਹਾਂ ਵੇਚਣ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਵੀ ਜਿਹੜੇ ਭਰਾ ਵੇਚਣਾ ਚਾਹੁੰਦੇ ਉਹ ਵੀ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਆ, ਹਨਾ। ਕਿਉਂਕਿ ਮੈਨੂੰ ਬਹੁਤ ਆ ਬਾਜ਼ੀਆਂ ਤੋਂ ਬਾਅਦ ਬਹੁਤ ਦੇ ਫੋਨ ਆਏ ਵੀ ਛੱਡਣ ਕੰਨੀਓ ਰਹਿ ਗਏ, ਮੌਸਮ ਖਰਾਬ ਹੋ ਗਿਆ, ਐਂ ਹੋ ਗਿਆ, ਉਹ ਹੋ ਗਿਆ। ਚਲੋ ਉਹ ਅਗਲੇ ਦੀ ਜਿਵੇਂ ਮਰਜ਼ੀ ਹੋਵੇ ਯਾਰ, ਮੈਨੂੰ ਉਹਦੇ ਤੇ ਕੋਈ ਮਤਲਬ ਨਹੀਂ, ਹਨਾ। ਮੈਂ ਅਗਲੇ ਨੇ ਆਪਦੇ ਚੰਗੇ ਸਮਝ ਕੇ ਦੇਣੇ ਆ, ਮੈਂ ਅਗਲੇ ਤੋਂ ਆਪਦੇ ਚੰਗੇ ਸਮਝ ਕੇ ਲੈਣੇ ਆ। ਆਪਾਂ ਨੂੰ ਜਿੰਨੀ ਗੁਰੂ ਮਹਾਰਾਜ ਨੇ ਸਮੱਤ ਬਖਸ਼ਿਆ, ਜਿੰਨਾ ਕੁ ਖਿਡਾਰੀਆਂ ਤੋਂ ਸਿੱਖਿਆ, ਜਿੰਨਾ ਉਸਤਾਦ ਤੋਂ ਸਿੱਖਿਆ, ਜਿੰਨਾ ਕੁ ਆਪਾਂ ਤੁਰ ਫਿਰ ਕੇ ਆਪਦੇ ਦਿਮਾਗ ਨਾਲ ਸਿੱਖਿਆ, ਇੰਨੀ ਕੁ ਆਪਾਂ ਨੂੰ ਵੀ ਪਰਖ ਆਪਦੀ ਕਰਕੇ ਲੈ ਸਕਦੇ ਆਪਾਂ ਕਬੂਤਰ। ਚੱਲ ਆਪਾਂ ਨੂੰ ਐਂ ਵੀ ਆਪਾਂ ਆਪਦੀ ਪਰਖ ਕਰਕੇ ਲੈਣੇ ਆ, ਗਾਹਾਂ ਆਪਣੀ ਪਰਖ ਨਾਲ ਕੀ ਆ ਕਿਸੇ ਦਾ ਫਾਇਦਾ ਹੋ ਜੇ। ਜਿਹੜਾ ਬੰਦਾ ਦਸ ਵੀਹ ਹਜ਼ਾਰ ਤੀਹ ਹਜ਼ਾਰ ਨਹੀਂ ਲਾ ਸਕਦਾ ਜੋੜੇ ਦਾ, ਪੰਜ ਚਾਰ ਹਜ਼ਾਰ ਰੁਪਏ 'ਚ ਜੋੜਾ ਲੈਣਾ ਚਾਹੁੰਦਾ, ਚੱਲ ਅਗਲੇ ਦੇ ਆਪਦੇ ਕਬੂਤਰ ਬਣ ਜਾਣਗੇ।
ਤੇ ਸੋ ਮੈਂ ਇਹੀ ਕਹਿਣਾ ਵੀ ਜਿਹੜੇ ਭਰਾ ਮੈਨੂੰ ਫੋਨ ਲਾਉਂਦੇ ਸੀ ਬਾਈ, ਹੁਣ ਜਦੋਂ ਮਰਜ਼ੀ ਫੋਨ ਲਾ ਲਿਓ, ਕਿਉਂਕਿ ਹੁਣ ਸਮਾਂ ਵੀ ਆ ਸਾਰਾ ਜੋੜੇ ਜਾੜੇ ਲਾਉਣ ਦਾ, ਤੇ ਹੁਣ ਮੈਂ ਫ੍ਰੀ ਵੀ ਆ, ਤੇ ਜਦੋਂ ਮਰਜ਼ੀ ਫੋਨ ਲਾ ਕੇ। ਪਹਿਲਾਂ ਮੈਂ ਪਰ ਐਡਵਾਂਸ ਲਾਊਂ, ਇੱਕ ਜੋੜਾ ਲੈ ਲਓ, ਦੋ ਜੋੜੇ ਲੈ ਲਓ, ਤਿੰਨ ਜੋੜੇ, ਸਾਰੇ ਪੈਸੇ ਐਡਵਾਂਸ ਪਵਾਉਂਗਾ, ਕਿਉਂਕਿ ਮੈਂ ਵੀ ਬਾਈ ਅਗਲੇ ਤੋਂ ਮੌਕੇ ਦੀ ਮੌਕੇ ਕਬੂਤਰ ਚੱਕ ਕੇ ਲੈ ਕੇ ਆਉਣੇ ਆ। ਇਹਦਾ ਹੈ ਨਹੀਂ ਵੀ ਅੱਜ ਤੁਸੀਂ ਪੈਸੇ ਮੈਂ ਕਿਸੇ ਤੋਂ ਚੱਕ ਲਿਆ ਤੇ ਤੁਸੀਂ ਦਸ ਦਿਨਾਂ ਨੂੰ ਆ ਜਾਓ, ਪੰਜ ਦਿਨਾਂ ਨੂੰ, ਕਿਉਂਕਿ ਬਾਈ ਜਿਹੜੇ ਬੰਦੇ ਤੋਂ ਕਬੂਤਰ ਲੈ ਕੇ ਆਊਂ ਉਹਨੂੰ ਤਾਂ ਮੈਂ ਨਾਲ ਦੀ ਨਾਲ ਹੀ ਪੈਸੇ ਦੇ ਕੇ ਆਉਣੇ ਪੈਂਦੇ ਆ, ਹਨਾ। ਤੇ ਉਹ ਅਗਲੇ ਨੂੰ ਪੈਸੇ ਜੇ ਤੁਸੀਂ ਪਾਓਗੇ ਤਾਂ ਮੈਂ ਅਗਲੇ ਨੂੰ ਪੈਸੇ ਦੇ ਕੇ ਅਗਲੇ ਤੋਂ ਕਬੂਤਰ ਲੈ ਕੇ ਆਊਂ, ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਉਹ ਲਿਜਾਣੇ ਪੈਣਗੇ। ਇਹ ਆਪਣੀ ਉਹ ਆ, ਕਿਉਂਕਿ ਕੱਲ੍ਹ ਨੂੰ ਮੇਰੇ ਕੋਲੇ ਸੈਟਅਪ ਹੋ ਜਾਂ ਹੋਵੇ ਨਾ, ਕੋਈ ਕੱਢ ਕੇ ਲੈ ਜੇ ਜਾਂ ਕੋਈ ਹੋਰ ਗੱਲਬਾਤ ਹੋ ਜੇ, ਫਿਰ ਕੰਮ ਔਖਾ, ਹਨਾ। ਤੇ ਇਹੀ ਆ, ਹੁਣ ਬਾਹਲੇ ਬੰਦੇ ਇਹਦਾ ਵੀ ਵਿਰੋਧ ਵੀ ਕਰਨਗੇ ਵੀ ਪਤਾ ਨਹੀਂ ਮੈਂ ਕੋਈ ਜਿਵੇਂ ਕੋਈ ਕ੍ਰਾਈਮ ਕਰਤਾ ਹੁੰਦਾ, ਕਿਸੇ ਦਾ ਕੋਈ ਮਾੜਾ ਕਰਤਾ ਹੁੰਦਾ, ਪਰ ਨਹੀਂ, ਮੇਰੇ ਦਿਲ 'ਚ ਆਪਾਂ ਸਦਾ ਰਹਿਮ ਹੀ ਰਹੇ ਰਹਿੰਦਾ ਸਦਾ ਵੀ ਕਿਸੇ ਦਾ ਜੇ ਥੋੜ੍ਹੇ ਪੈਸਿਆਂ 'ਚ ਕਿਸੇ ਦਾ ਕੋਈ ਚੰਗਾ ਫਾਇਦਾ ਜਾਂ ਕਿਵੇਂ ਕਰ ਸਕਦੇ, ਬਸ ਜਿੰਨਾ ਕਰ ਸਕਦੇ ਉਵੇਂ ਕਰ ਸਕਦੇ ਕਰੋ। ਨਾਲੇ ਤਾਂ ਉਹ 'ਚ ਮੇਰਾ ਫਾਇਦਾ ਬਾਈ, ਮੈਨੂੰ ਜਿਹੜੀ ਆ ਰੋਜ਼ ਦੀਆਂ ਫੋਨ ਮੈਂ ਉਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਹੋ ਜਾਂਦਾ ਵੀ ਫਿਰ ਲੋੜ ਵਾਲਾ ਬੰਦਾ ਹੀ ਫੋਨ ਲਾਉਣ ਲੱਗ ਜਾਂਦਾ, ਲੋੜ ਵਾਲਾ ਬੰਦਾ ਹੀ। ਮੇਰਾ ਤਾਂ ਟਾਰਗੇਟ ਮੇਨ ਇਹੀ ਹੁੰਦਾ ਵੀ ਜਿਹਨੂੰ ਅੱਗ ਹੋਊ ਨਾ, ਚਿਣਗ ਹੋਊ ਵੀ ਹਾਂ ਮੈਂ ਇਹ ਕੰਮ ਕਰਨਾ, ਉਹੀ ਫੋਨ ਲਾਊ। ਫਿਰ ਨਹੀਂ ਦੂਜੇ ਸਵਾਦ ਲੈਣ ਵਾਲੇ ਫੋਨ ਲਾਉਣੋਂ ਹਟ ਜਾਂਦੇ ਆ। ਸੋ ਚਾਹੇ ਆਪਾਂ ਨੂੰ ਕੋਈ ਮਾੜਾ ਕਹੇ ਜਾਂ ਚੰਗਾ ਕਹੇ, ਮਾੜਾ ਤਾਂ ਵੈਸੇ ਉਹੀ ਕਹਿਣਗੇ ਜਿਨ੍ਹਾਂ ਨੂੰ ਹੁਣ ਐਂ ਜੇ ਲੱਗੂਗਾ ਵੀ ਸਾਡਾ ਪਤਾ ਨਹੀਂ ਕੰਮ ਨਾ ਬੰਦ ਹੋ ਜੇ। ਕੰਮ ਕਿਸੇ ਦਾ ਬੰਦ ਨਹੀਂ ਹੁੰਦਾ। ਇੱਥੇ ਸ਼ਹਿਰ ਦੇ ਵਿੱਚ ਪੈਰ ਪੈਰ 'ਤੇ ਦੁਕਾਨਾਂ ਹੁੰਦੀਆਂ ਤੇ ਗਾਹਕ ਸਾਰਿਆਂ ਕੋਲ ਹੀ ਉਨਾ ਆਉਂਦਾ ਹੁੰਦਾ। ਤੇ ਬਾਕੀ ਹੁਣ ਜ- ਜਿਵੇਂ ਕਹਿੰਦੇ ਜੇ ਹੁਣ ਤੁਸੀਂ ਪਰਦੇ ਨਾਲ ਕੋਈ ਆਪਦਾ ਕਾਰੋਬਾਰ ਕਰਦੇ ਹੋ ਤੇ ਬੰਦ ਤਾਂ ਫਿਰ ਉਹਦਾ ਹੋਣਾ ਜਿਹੜਾ ਕੋਈ ਸ਼ਰੇਆਮ ਕਰਦਾ, ਉਹਦਾ ਤਾਂ ਬੰਦ ਕਦੇ ਨਾ ਹੋਇਆ ਨਾ ਹੋਵੇ, ਹਨਾ। ਪਰਦੇ ਵਾਲੀ ਚੀਜ਼ ਹਮੇਸ਼ਾ ਖਰਾਬ ਕਰ ਜਾਂਦੀ ਹੈ ਬਾਅਦ ਦੇ ਵਿੱਚ। ਤੇ ਬਾਕੀ ਕਿਹਾ ਸੁਣਿਆ ਭਾਵ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।